ਬਈ ਮੇਰਾ ਨਾਮ ਗੁਰਦੀਪ ਆ, ਪਿੰਡ ਮੁਮਾਰਾ, ਠੀਕ ਆ। ਅੱਜ ਅਸੀਂ ਚੱਲੇ ਸੀ ਮਾਘੀ ਦੇ ਮੇਲੇ ਤੇ। ਇਹ ਮੇਰਾ ਭਰਾ, ਇਹਦਾ ਨਾਂ ਜਗਦੀਪ ਆ, ਠੀਕ ਆ। ਅੱਜ ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ।
ਅੱਜ ਅਸੀਂ ਮਾਘੀ ਦੇ ਮੇਲੇ ਤੇ ਚੱਲੇ ਸੀਗੇ ਤੇ ਕਿਉਂਕਿ ਇਹ ਅੰਮ੍ਰਿਤਪਾਲ ਆਉਣਾ ਸੀ ਉੱਥੇ, ਇਹਨੇ ਛਕਣਾ ਸੀ ਅੰਮ੍ਰਿਤ, ਠੀਕ ਆ। ਤੇ ਅਸੀਂ ਸਾਦਿਕ ਜਾ ਰਹੇ। ਸਾਦਿਕ ਨਾ ਸਾਨੂੰ ਗੋਲੀਆਂ ਮਿਲਦੀਆਂ ਜੀਭ ਵਾਲੀਆਂ ਤੇ ਉਹ ਅਸੀਂ ਖਾਂਦੇ ਆ। ਉਹ ਅਸੀਂ ਕਾਰਡ ਵੀ ਸਾਡੇ ਬਣੇ ਆ ਤੇ ਸਾਡੇ ਅਸੀਂ ਗੋਲੀਆਂ ਲੈ ਕੇ ਜਦੋਂ ਸਾਦਿਕ ਜਾਈ ਜਾਂਦੇ ਸੀਗੇ, ਠੀਕ ਆ। ਇਹ ਥੋੜਾ ਜਿਹਾ ਨਾ ਤੁਤਲਾ, ਥੋੜਾ ਜਿਹਾ ਮਤਲਬ ਤੁਤਲਾ ਆਵਾਜ਼, ਉਹ ਜੀਭ ਤੁਤਲਾਉਂਦੀ ਆ, ਇਹ ਥੋੜੀ ਉੱਚੀ ਗੱਲ ਕਰਦਾ, ਠੀਕ ਆ। ਤੇ ਪੁਲਿਸ ਵਾਲੇ ਆਏ, ਇਹ ਲੈਣ ਜਾ ਵੜਿਆ। ਪੁਲਿਸ ਵਾਲੇ ਆਏ, ਕਹਿੰਦੇ ਹਾਂ ਬਈ ਕਾਪੀ ਆਰਸੀ ਦਿਓ। ਮੈਂ ਕਿਹਾ ਜੀ ਹੈਗੀ ਆ। ਲਾਇਸੈਂਸ? ਮੈਂ ਕਿਹਾ ਜੀ ਹੈਗਾ। ਕਿੱਧਰ ਚੱਲੇ ਆ? ਮੈਂ ਕਿਹਾ ਜੀ ਬਸ ਭਾਈ ਅੰਮ੍ਰਿਤਪਾਲ ਲਿਆਉਣਾ, ਅੰਮ੍ਰਿਤ ਛਕਣ ਚੱਲੇ ਆ। ਤੇ ਠੀਕ ਆ, ਇੰਨੇ ਚ ਉਹਨੇ ਤੇ ਤੇਰੇ ਚਪੇੜ ਮਾਰੀ।
ਇਸ ਗੱਲ ਚਿੜ ਤੇ ਇਸ ਗੱਲ ਚਪੇੜ ਮਾਰੀ ਮੇਰੇ ਤੇ ਬਾਅਦ ਚ ਗੱਲ ਮੇਰੇ ਹੱਥ ਪਾ ਕੇ ਕਹਿੰਦਾ ਇਹ ਸਾਰੇ ਬਣੇ ਫਿਰਦੇ ਹੀਰੋ, ਵੱਡੇ ਹੀਰੋ ਕੱਢਦੇ ਇਹਨਾਂ ਦੀ, ਤੇ ਸਾਨੂੰ ਫੇਰ ਕੁੱਟਣ ਲੱਗ ਗਏ ਲਗਾਤਾਰ ਹੀ ਇਹ।
ਆ ਸਾਨੂੰ ਫਿਰ ਕੁੱਟਣ ਲੱਗ ਗਏ। ਉੱਥੇ ਬਹੁਤ ਕ- ਬੰਦੇ ਇਕੱਠੇ ਹੋ ਗਏ। ਉਹ ਕਹਿੰਦੇ ਤੇ ਕਾਹਤੋਂ ਕੁੱਟਦੇ ਆ?
ਹਾਂ, ਉਹਨੇ ਵਿਰੋਧ ਕੀਤਾ,
ਉਹ ਕਹਿੰਦੇ ਰੌਲਾ ਪਾਉਂਦੇ। ਉਹ ਕਹਿੰਦੇ ਰੌਲਾ ਤਾਂ ਸਾਰਾ ਮਤਲਬ ਸ਼ਹਿਰ ਹੀ ਪਾਉਂਦਾ, ਰੌਲਾ ਤਾਂ ਸਾਰੇ ਹੀ ਪਾਉਂਦੇ ਫਿਰਦੇ ਆ, ਠੀਕ ਆ, ਉੱਚੀ ਉੱਚੀ ਬੋਲਦੇ ਫਿਰਦੇ ਆ। ਉਹ ਕਹਿੰਦੇ ਨਹੀਂ, ਇਹ ਚੀਕਾਂ ਮਾਰਦੇ ਆ। ਆਈ ਹੈ ਕਹਿੰਦੇ ਅਸੀਂ ਕੋਈ ਚੀਕਾਂ ਮਾਰਾਂਗੇ? ਅਸੀਂ ਪਾਗਲਾਂ ਚੀਕਾਂ ਮਾਰਾਂਗੇ? ਜਾਂ ਸਾਡੇ ਕੋਲ ਕੋਈ ਨਸ਼ਾ ਹੋਵੇ ਤਾਂ ਤੁਸੀਂ ਫੜੋ, ਜਾਂ ਸਾਡੇ ਕੋਲ ਕੋਈ ਗਲਤ ਚੀਜ਼ ਹੋਵੇ ਤਾਂ ਤੁਸੀਂ ਫੜੋ। ਇਹ ਫਿਰ ਉਹਨਾਂ ਨੇ ਗੱਡੀ ਬੁਲਾਈ, ਸਾਨੂੰ ਥਾਣੇ ਲੈ ਗਏ ਸਾਦਿਕ, ਠੀਕ ਆ। ਉੱਥੇ ਮੋਟਰਸਾਈਕਲ ਸਾਡਾ ਉੱਥੇ ਹੀ ਖੜਾ ਰਹਿ ਗਿਆ।
ਮੋਟਰਸਾਈਕਲ ਲੈ ਗਏ ਅੱਡੋ ਅੱਡ। ਹਾਂ,
ਸਾਨੂੰ ਉੱਥੇ ਉਹਨਾਂ ਨੇ ਬਹੁਤ ਕੁੱਟਿਆ, ਬਹੁਤ ਹੀ ਤਸ਼ੱਦਦ ਕੀਤਾ। ਐਸਐਚ ਤੋਂ ਨਾ ਥਾਣੇ ਜਾ ਕੇ
ਥਾਣੇ ਜਾ ਕੇ ਐਸਐਚਓ ਅਮਰਿੰਦਰ ਸਿੰਘ ਆ ਗਿਆ ਸਾਡੇ ਕੋਲ, ਕਹਿੰਦਾ ਹਾਂ ਵੀ ਕੀ ਕਰਦੇ ਆ? ਇਹ ਕਹਿੰਦਾ ਜੀ ਇਹ ਹੁੱਲੜਬਾਜ਼ੀ ਕਰਦੇ ਆ। ਤੇ ਉਹਨੇ ਵੀ ਫੜਿਆ ਡੰਡਾ, ਸਾਨੂੰ ਕੁੱਟਣ ਲੱਗ ਪਿਆ ਆਪ। ਤੇ ਫੇਰ ਅਸੀਂ ਬਹਿ ਗਏ ਉੱਥੇ, ਹੁਣ ਰੋਣਾ ਹੀ ਸੀ, ਹੋਰ ਕੀ ਕਰਦੇ ਅਸੀਂ?
ਆਹ ਮੇਰੇ ਸਾਰੇ ਕੋਈ ਗੱਲਾਂ ਮਾਰੀਆਂ, ਸਾਰੇ ਰੋਣ ਲੱਗ ਗਏ ਉੱਥੇ।
ਅਸੀਂ ਆਖਿਆ ਸਾਡੇ ਗੱਲਾਂ ਸੁਜਾਈਆਂ ਪਈਆਂ, ਮਾਰ ਮਾਰ ਅੱਖਾਂ, ਸਿਰ ਦੁਖੀ ਜਾਂਦਾ, ਸਿਰ ਪਾੜਤਾ ਮੇਰਾ। ਤੇ ਮੈਂ ਮੈਂ ਕਿਹਾ ਪਿਓ ਨੂੰ ਫੋਨ ਲਾ ਦਈਏ।
ਇੰਨਾ ਕੁੱਟਿਆ ਤੇ ਉਹਨਾਂ ਨੇ ਸਾਨੂੰ, ਇੰਨਾ ਕੁੱਟਿਆ, ਬਹੁਤ ਕੁੱਟਿਆ ਸਾਨੂੰ ਉਹਨਾਂ ਨੇ।
ਮੈਂ ਕਿਹਾ ਡੈਡੀ ਨੂੰ ਫੋਨ ਸਾਡੇ ਲਾ ਲੈਣ ਦੇ। ਮੇਰੇ ਮਾਮੇ ਦਾ ਫੋਨ ਆਈ ਜਾਂਦਾ ਸੀਗਾ ਤੇ ਮੇਰੇ ਮਾਮਾ ਦੂਜੇ ਡੈਡੀ ਨੂੰ ਦੱਸਤਾ। ਉਹ ਕਹਿੰਦਾ ਵੀ ਤੁਹਾਡਾ ਡੈਡੀ ਆਉਂਦਾ। ਜੇ ਡੈਡੀ ਆਇਆ ਤੇ ਡੈਡੀ ਤੋਂ ਪਹਿਲਾਂ ਹੀ ਕਹਿੰਦੇ ਵੀ ਅਸੀਂ ਤਾਂ ਇਹਨਾਂ ਤੇ ਕਾਰਵਾਈ ਕਰਨੀ ਆ। ਤੇ ਡੈਡੀ ਭਗਤ ਬੰਦਾ, ਉਹਨੂੰ ਨਹੀਂ ਪਤਾ ਇਹ ਚੀਜ਼ਾਂ ਦਾ ਕੀ ਸਿਸਟਮ ਹੁੰਦਾ। ਉਹਦੇ ਨਾ ਕੋਈ ਵਿਚਾਰਾ ਕਿਸੇ ਨੂੰ ਲੈ ਕੇ ਆਇਆ, ਇਕੱਲਾ ਆ ਗਿਆ ਵਿਚਾਰਾ।
ਉਹ ਕਹਿੰਦਾ ਉਹ ਉਹੀ ਆ ਗਿਆ ਇਕੱਲਾ ਹੀ।
ਹਾਂ ਹਾਂ ਹਾਂ
ਕਹਿੰਦੇ ਇਹ ਤੇ ਪਰਚਾ ਕੱਟਤਾ, ਤੁਸੀਂ ਫਰੀਦਕੋਟ ਆਇਓ, ਜ਼ਮਾਨਤ ਹੀ ਨਹੀਂ ਪੈਣੀ। ਉਹ ਵਿਚਾਰਾ ਕਿਸੇ ਕੋਈ ਬੰਦਾ ਸਾਧਕ ਮੈਂ ਤਾਂ ਮੂੰਹ ਤਾਂ ਕਰਕੇ ਲੈ ਕੇ ਗਿਆ ਸਾਧਕ ਟਾਣ ਨੰਬਰ ਦਾ
ਹਾਂ ਹਾਂ, ਸਾਰਾ ਨੰਬਰਦਾਰ ਲੈ ਗਿਆ। ਫਿਰ ਅਸੀਂ ਉੱਥੇ ਨਾ, ਇਹ ਕਹਿੰਦਾ ਵੀਡੀਓ ਬਣਾ ਲਈਏ ਆਪਾਂ ਤੇ ਆਪਣੇ ਕੋਲ ਸਬੂਤ ਹੋ ਜਾਊਗਾ ਆਪਣੇ ਗੱਲ ਪਏ। ਅਸੀਂ ਵੀਡੀਓ ਬਣਾਉਣ ਲੱਗੇ ਤੇ ਵੀ ਕੈਮਰੇ 'ਚ ਵੇਖੀ ਜਾਂਦੇ ਸੀ ਉਹ ਬੈਠੇ ਕੀ ਹਰਕਤਾਂ ਕਰਦੇ ਆ ਇਹ, ਤੇ ਆ ਕੇ ਡੰਡਾ ਲੈ ਕੇ ਸਾਨੂੰ ਫੇਰ ਕੁੱਟਣ ਲੱਗ ਪਏ। ਅਸੀਂ ਪਸ਼ੂਆਂ ਵਾਂਗੂ ਸਾਨੂੰ ਤਾਂ ਕੁੱਟਿਆ ਹੀ।
ਨਾ ਸਾਡਾ ਮੋਬਾਈਲ ਚ ਸਾਨੂੰ ਮੋਬਾਈਲ 'ਚ।
ਅਸੀਂ ਹੁਣ ਦੱਸ ਕੀ ਕਰੀਏ? ਸਾਡੀ ਮਾਂ ਮਰੀ ਹੈ, ਸਾਡੇ ਤੇ ਇੰਨਾ ਤਸ਼ੱਦਦ ਕੀਤਾ ਪੁਲਿਸ ਵਾਲਿਆਂ ਨੇ। ਸਾਨੂੰ ਤਾਂ ਇਨਸਾਫ ਚਾਹੀਦਾ ਬਈ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਅੱਗੇ ਲੋਕਾਂ ਦਾ ਬਚਾਓ। ਸਾਨੂੰ ਇਹ ਚੀਜ਼ ਦਾ ਇਨਸਾਫ ਚਾਹੀਦਾ, ਨਹੀਂ ਤਾਂ ਅਸੀਂ ਇਹ ਧਰਨੇ ਤੇ ਬੈਠਾਂਗੇ, ਸਾਰਾ ਧਰਨਾ ਲਾਵਾਂਗੇ।
ਕਿਸਾਨ ਯੂਨੀਅਨ ਨਾਲ ਗੱਲ ਕਰਕੇ ਤੇ ਅਸੀਂ ਵੱਡੇ ਪੱਧਰ ਤੇ ਸਾਡੇ ਤੋਂ ਕੁੱਟ ਨਹੀਂ ਖਾਧੀ ਜਾਂਦੀ ਗੀ। ਮੈਂ ਅੰਮ੍ਰਿਤ ਛਕਣਾ ਸੀ, ਇਸ ਗੱਲ ਤੋਂ ਇਸ ਗੱਲ ਤੋਂ ਕੁੱਟਣ ਲੱਗ ਪਏ ਉਹ।
ਇਹ ਅੰਮ੍ਰਿਤ ਛਕਣਾ ਸੀਗਾ। ਇੰਨੀਆਂ ਵੀਡੀਓ ਸਾਡੇ ਮੈਂ ਸਾਰੀਆਂ ਵੀਡੀਓ ਡਿਲੀਟ ਕਰਤੀਆਂ।
ਆ ਕਹਿੰਦਾ ਲੈ ਇਹ ਬਣੂਗਾ ਸਿੰਘ ਆਖੇ।
ਮੇਰੇ ਕੋਲ ਛੋਟੀ ਜਿਹੀ ਕਲਿੱਪ ਹੈਗੀ, ਉਹ ਵੀ ਮੈਂ ਐਡ ਕਰੂੰਗਾ।
ਹਾਂ
ਬਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੇ ਯਾਰ ਸਾਨੂੰ ਇਨਸਾਫ ਮਿਲੇ।
ਹਾਂ ਕਹਿ ਹਾਂ ਕਹਿੰਦੇ ਇਹ ਕਹਿੰਦੇ ਇਹ ਬਣੂਗਾ ਵੱਡਾ ਅੰਮ੍ਰਿਤਪਾਲ। ਤੇ ਫਿਰ ਸਾਨੂੰ ਫਰੀਦਕੋਟ ਲੈ ਗਏ ਜੀ। ਫਰੀਦਕੋਟ ਜਾ ਕੇ ਤੇ ਉੱਥੇ ਕਹਿੰਦੇ ਆ ਵੀ ਪੰਦਰਾਂ ਦਿਨ ਜੇਲ੍ਹ ਘੱਲਣਾ ਪਊਗਾ। ਫਿਰ ਡੈਡੀ ਨੇ ਮਾ- ਮਾਮੇ ਨੇ ਫੋਨ ਲਾਇਆ, ਹਾਂ ਤਿੰਨ ਹਜ਼ਾਰ ਰੁਪਈਆ ਲੈ ਦਿੱਤਾ ਡੈਡੀ ਨੇ, ਉੱਥੇ ਦਿੱਤਾ ਪਹਿਲਾਂ ਐਸਡੀਐਮ ਦਫ਼ਤਰ।
ਸਾਡੇ ਕੋਲ ਪੈਸੇ ਸੀਗੇ, ਸਾਡੇ ਤੋਂ ਪੈਸੇ ਵੀ ਲੈ ਗਏ।
ਫਿਰ ਸਾਡੇ ਸਾਡੇ ਕੋਲ ਹਜ਼ਾਰ ਰੁਪਈਆ ਸੀਗਾ, ਸੌ ਤੇਲ ਪਵਾਇਆ ਸੀ, ਅੱਠ ਸੌ ਰੁਪਈਆ ਉਹ ਰੱਖ ਲਿਆ ਸਾਡਾ, ਗੋਲੀਆਂ ਦਾ ਪੱਤਾ ਰੱਖ ਲਿਆ ਉਹਨਾਂ ਨੇ। ਅਸੀਂ ਹੁਣ ਕਿੱਥੇ ਜਾਈਏ, ਗਰੀਬ ਬੰਦੇ ਆ ਤੇ ਸਾਡੇ ਨਾਲ ਇੰਨਾ ਧੱਕਾ ਕੀਤਾ ਇਹ ਬੰਦਿਆਂ ਨੇ। ਅੱਗੇ ਪਹਿਲਾਂ ਹੀ ਪਰਚਾ ਪਾਇਆ ਸੀ ਮੇਰੇ ਤੇ ਇਹਨਾਂ ਨੇ, ਹੁਣ ਫੇਰ ਕਹਿੰਦੇ ਤੇਰੇ ਪਰਚਾ ਪਾਉਣਾ ਹੀ ਪਾਉਣਾ, ਜੋ ਮਰਜ਼ੀ ਕਰ ਲੈ, ਬਸ ਲੱਖ ਰੁਪਈਆ ਦੇ ਦੇ ਤੂੰ। ਅਸੀਂ ਹੁਣ ਵਿਚਾਰੇ ਹੁਣ ਬੈਠੇ ਰਹੇ, ਹੁਣ ਕੀ ਦਾ ਕਰਦੇ।
ਉੱਥੇ ਬੈਠੇ ਘੰਟਾ ਰੋਈ ਗਏ ਜੀ, ਘੰਟਾ।
ਉਹ ਤਾਂ ਸਾਡੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਸਾਡੇ ਤੇ ਬਹੁਤ, ਅਸੀਂ ਆ ਗਏ ਆ। ਉਹ ਵਿਚਾਰਾ ਉਹ ਮੁੰਸ਼ੀ ਐਸਡੀਐਮ ਚੰਗਾ ਸੀਗਾ ਤੇ ਉਹ ਸਾਨੂੰ ਆਉਣ ਦੇਤਾ।
ਐਸਡੀਐਮ ਵਿਚਾਰਾ ਚੰਗਾ ਸੀਗਾ, ਉਹ ਕਹਿੰਦਾ ਚੱਲ ਯਾਰ ਜਵਾਕ ਆ, ਉਹ ਕਾਹਤੋਂ ਛੱਡਣਾ।
ਹਾਂ, ਤੇ ਜਦੋਂ ਅਸੀਂ ਸਾਦਕ ਆਏ, ਸਾਡੇ ਮੋਬਾਈਲ ਲੈ ਲਏ ਉੱਥੇ। ਫਿਰ ਅਸੀਂ ਉਹ, ਅਹ, ਦੂਜਾ ਇਹਨਾਂ ਨਾਲ ਹੀ ਸਾਦਕ ਆਏ, ਪੁਲਿਸਾਂ ਨਾਲ ਹੀ। ਸਾਨੂੰ ਉਰੇ ਤਾਰ ਕੇ ਤੇ ਮੈਂ ਡੈਡੀ ਨੂੰ ਫੇਰ ਲੈ ਗਏ ਉੱਥੇ ਉੱਥੇ ਇਹ ਤੇ ਪੈਸੇ ਭਾ। ਡੈਡੀ ਕਹਿੰਦਾ ਵੀ ਮੇਰੇ ਕੋਲ ਹੈ ਨਹੀਂ ਰੁਪਈਆ ਵੀ। ਤੇ ਇਹ ਫਿਰ ਫਿਰ ਸਾਨੂੰ ਮੋਬਾਈਲ ਦਿੱਤੇ ਤੇ ਫਿਰ ਅਸੀਂ ਘਰੇ ਆਏ। ਉਹਦੇ ਸਾਦਕ ਸਾਡੇ ਤੋਂ ਹਰੇਕ ਬੰਦੇ ਨੇ ਸਾਡਾ ਸਾਥ ਦਿੱਤਾ। ਉਹ ਕਹਿੰਦੇ ਬਈ ਤੁਹਾਡੇ ਨਾਲ ਗਲਤ ਧੱਕਾ ਕੀਤਾ ਤੇ ਹਰੇਕ ਤੋਂ ਪੁੱਛ ਜਿਹਨੂੰ।
ਮੈਨੂੰ ਕਹਿੰਦਾ ਤੂੰ, ਮੈਨੂੰ ਕਹਿੰਦਾ ਤੂੰ ਭੈਣ ਨੱਤੀਆਂ ਪਾਈ ਫਿਰਦੇ।
ਹਾਂ, ਨੱਤੀਆਂ ਪਾਈਆਂ।
ਮੈਂ ਕਿਹਾ ਮੇਰੀ ਮਾਂ ਨੇ ਪਾਈਆਂ ਨੱਤੀਆਂ ਤੇ ਮੇਰੇ ਬਹੁਤ ਸਾਰਾ ਸਾਰੇ ਨੇ ਪਾਈਆਂ।
ਹਾਂ ਹਾਂ, ਆਖੇ ਸਾਡੇ ਜੀਨ ਜੈਕਟਾਂ ਪਾਈਆਂ ਸੀ ਦੋਵਾਂ ਦੇ, ਆਖੇ ਇਹ ਬੰਨ ਕੇ ਸਿੰਘ ਵੱਡੇ।
ਕਹਿੰਦੇ ਤੁਸੀਂ ਆਂਦੇ ਇਹ ਬੰਨ ਕੇ ਸਿੰਘ ਸਾਡੇ ਲੀੜੇ ਨਵੇਂ ਪਾਏ ਸੀ।
ਹਾਂ ਹਾਂ,
ਕਹਿੰਦੇ ਸਾਨੂੰ ਇਹਨਾਂ ਨੇ ਇੰਨਾ ਕੁੱਟਿਆ ਨਾ, ਬਹੁਤ ਜ਼ਿਆਦਾ ਕੁੱਟਿਆ
ਬੇ ਸਾਡੀ ਬੇ ਸਾਡੀਆਂ ਟੀ-ਸ਼ਰਟਾਂ ਪਾੜਤੀਆਂ, ਸਾਡੀਆਂ ਜੈਕਟਾਂ ਪਾੜਤੀਆਂ ਇਹਨਾਂ ਨੇ ਬਹੁਤ। ਸਾਡੇ ਨਾਲ ਸਾਡੇ ਫੋਨ ਤੋੜਨ ਤੱਕਰ ਗਏ ਇਹ ਬੰਦੇ। ਇਹ ਦੋ ਸੀਗੇ, ਉਹ ਦੂਜਾ ਏ ਕੇ ਐਸ ਸੀਗਾ ਤੇ ਇੱਕ ਸੀਗਾ ਨਾਲ ਸਿਪਾਹੀ ਸੀਗਾ। ਸਾਨੂੰ ਨਾਂ ਨਹੀਂ ਪਤਾ ਉਹਨਾਂ ਦੇ, ਨਾਂ ਪੁੱਛ ਕੇ ਅਸੀਂ ਫੇਰ ਪਾ ਦਾਂਗੇ ਵੀਡੀਓ।
ਨਾ, ਕਿਉਂਕਿ ਉਹਨਾਂ ਦੇ ਕੋਟ ਪਾਏ ਸੀਗੇ, ਨਾਂ ਨਹੀਂ ਪਤਾ ਲੱਗੀ ਉਹਨਾਂ ਦੇ।
ਹਾਂ, ਕੱਲ ਨੂੰ ਅਸੀਂ ਸਿੰਘ ਸੱਜ ਕੇ, ਮੈਂ ਕੱਲ ਨੂੰ ਵੀਡੀਓ ਪਾਉਂਗਾ ਜੀ।
ਕੱਲ ਨੂੰ ਇਹਨਾਂ ਨੇ ਅੰਮ੍ਰਿਤ ਛਕਣਾ, ਮਹਾਰਾਜ ਦੀ ਕਿਰਪਾ ਹੋਈ ਆ।
ਤੇ ਹਾਂ,
ਸਵੇਰੇ ਅੰਮ੍ਰਿਤਪਾਲ ਕੋਲੇ ਸਾਰੀ ਗੱਲ ਉੱਥੇ ਵੀ ਦੱਸਾਂਗੇ ਅਸੀਂ।
ਸਾਰੇ ਕੁਛ ਨਸ਼ੇ ਪੱਤੇ ਤਿਆਗੇ ਆ, ਹੁਣ ਸਰੀਰ ਸਾਫ਼ ਹੋ ਕੇ ਕੱਲ ਨੂੰ ਜਾਣਾ ਗੁਰੂ ਸਾਹਿਬ ਕੋਲੇ, ਮਹਾਰਾਜ ਕਿਰਪਾ ਕਰਨ ਬਈ ਵੱਧ ਤੋਂ।
ਠੀਕ ਹੈ ਜੀ। ਬਈ ਮੇਰਾ ਨਾਮ ਗੁਰਦੀਪ ਆ, ਪਿੰਡ ਮੁਮਾਰਾ, ਠੀਕ ਆ। ਅੱਜ ਅਸੀਂ ਚੱਲੇ ਸੀ ਮਾਘੀ ਦੇ ਮੇਲੇ ਤੇ। ਇਹ ਮੇਰਾ ਭਰਾ, ਇਹਦਾ ਨਾਂ ਜਗਦੀਪ ਆ, ਠੀਕ ਆ। ਅੱਜ ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ।
ਅੱਜ ਅਸੀਂ ਮਾਘੀ ਦੇ ਮੇਲੇ ਤੇ ਚੱਲੇ ਸੀਗੇ ਤੇ ਕਿਉਂਕਿ ਇਹ ਅੰਮ੍ਰਿਤਪਾਲ ਆਉਣਾ ਸੀ ਉੱਥੇ, ਇਹਨੇ ਛਕਣਾ ਸੀ ਅੰਮ੍ਰਿਤ, ਠੀਕ ਆ। ਤੇ ਅਸੀਂ ਸਾਦਕ ਜਾ ਰਹੇ। ਸਾਦਕ ਨਾ ਸਾਨੂੰ ਗੋਲੀਆਂ ਮਿਲਦੀਆਂ ਜੀਭ ਵਾਲੀਆਂ ਤੇ ਉਹ ਅਸੀਂ ਖਾਂਦੇ ਆ। ਉਹ ਅਸੀਂ ਕਾਰਡ ਵੀ ਸਾਡੇ ਬਣੇ ਆ ਤੇ ਸਾਡੇ ਅਸੀਂ ਗੋਲੀਆਂ ਲੈ ਕੇ ਜਦੋਂ ਸਾਦਕ ਜਾਈ ਜਾਂਦੇ ਸੀਗੇ, ਠੀਕ ਆ। ਇਹ ਥੋੜਾ ਜਿਹਾ ਨਾ ਤੁਤਲਾ, ਥੋੜਾ ਜਿਹਾ ਮਤਲਬ ਤੁਤਲਾ ਆਵਾਜ਼ ਉਹ ਜੀਭ ਤੁਤਲਾਉਂਦੀ ਆ, ਇਹ ਥੋੜੀ ਉੱਚੀ ਗੱਲ ਕਰਦਾ, ਠੀਕ ਆ। ਤੇ ਪੁਲਿਸ ਵਾਲੇ ਆਏ।
ਅੱਜ ਪਹਿਲਾਂ ਪੰਪ ਤੇ ਗਏ ਚੌਂਕ ਤੋਂ ਮੁੜ ਕੇ
ਅਸੀਂ ਪਹਿਲਾਂ ਤੇਲ ਪਵਾਇਆ ਚੌਂਕ ਤੋਂ ਮੁੜ ਕੇ ਇਹ ਕਹਿੰਦੇ ਨਾ ਇਹ ਗੇੜੇ ਕੱਢਦੇ ਆ, ਠੀਕ ਆ।
ਆ ਕਹਿੰਦਾ ਗੀੜੇ ਕੱਢਦੇ ਆ ਇਹ।
ਅਸੀਂ ਚੱਲ ਜਾਣਾ ਸੀ ਮਾਘੀ ਤੇ, ਤੇ ਫਿਰ ਅਸੀਂ ਰੁਕੇ ਦੁਕਾਨ ਤੇ, ਕਿਉਂਕਿ ਦੁਕਾਨ ਤੇ ਕੋਈ ਚੀਜ਼ ਲੈਣੀ ਸੀ, ਠੀਕ ਆ। ਮੈਂ ਆਖਿਆ ਵੀ ਟੌਫੀਆਂ ਲੈ ਯਾਰ, ਮੂੰਹ ਕੌੜਾ ਜਿਹਾ ਹੋਈ ਜਾਂਦਾ। ਇਹ ਲੈਣ ਜਾ ਵੜਿਆ, ਪੁਲਿਸ ਵਾਲੇ ਆਏ, ਕਹਿੰਦੇ ਹਾਂ ਬਈ ਕਾਪੀ ਆਰਸੀ ਦਿਓ। ਮੈਂ ਕਿਹਾ ਜੀ ਹੈਗੀ ਆ। ਲਾਇਸੈਂਸ? ਮੈਂ ਕਿਹਾ ਜੀ ਹੈਗਾ। ਕਿੱਧਰ ਚੱਲੇ ਆ? ਮੈਂ ਕਿਹਾ ਜੀ ਬਸ ਭਾਈ ਅੰਮ੍ਰਿਤਪਾਲ ਲਿਆਉਣਾ, ਅੰਮ੍ਰਿਤ ਛਕਣ ਚੱਲੇ ਆ। ਤੇ ਠੀਕ ਆ, ਇੰਨੇ ਚ ਉਹਨੇ ਤੇ ਤੇਰੇ ਚਪੇੜ ਮਾਰੀ।
ਇਸ ਗੱਲ ਚਿੜ ਤੇ ਇਸ ਗੱਲ ਚਪੇੜ ਮਾਰੀ ਮੇਰੇ ਤੇ ਬਾਅਦ ਚ ਗੱਲ ਮੇਰੇ ਹੱਥ ਪਾ ਕੇ ਕਹਿੰਦਾ ਇਹ ਸਾਰੇ ਬਣੇ ਫਿਰਦੇ ਹੀਰੋ, ਵੱਡੇ ਹੀਰੋ ਕੱਢਦੇ ਇਹਨਾਂ ਦੀ, ਤੇ ਸਾਨੂੰ ਫੇਰ ਕੁੱਟਣ ਲੱਗ ਗਏ ਲਗਾਤਾਰ ਹੀ ਇਹ।
ਆ ਸਾਨੂੰ ਫਿਰ ਕੁੱਟਣ ਲੱਗ ਗਏ। ਉੱਥੇ ਬਹੁਤ ਕ- ਬੰਦੇ ਇਕੱਠੇ ਹੋ ਗਏ। ਉਹ ਕਹਿੰਦੇ ਤੇ ਕਾਹਤੋਂ ਕੁੱਟਦੇ ਆ?
ਹਾਂ, ਉਹਨੇ ਵਿਰੋਧ ਕੀਤਾ,
ਉਹ ਕਹਿੰਦੇ ਰੌਲਾ ਪਾਉਂਦੇ। ਉਹ ਕਹਿੰਦੇ ਰੌਲਾ ਤਾਂ ਸਾਰਾ ਮਤਲਬ ਸ਼ਹਿਰ ਹੀ ਪਾਉਂਦਾ, ਰੌਲਾ ਤਾਂ ਸਾਰੇ ਹੀ ਪਾਉਂਦੇ ਫਿਰਦੇ ਆ, ਠੀਕ ਆ, ਉੱਚੀ ਉੱਚੀ ਬੋਲਦੇ ਫਿਰਦੇ ਆ। ਉਹ ਕਹਿੰਦੇ ਨਹੀਂ, ਇਹ ਚੀਕਾਂ ਮਾਰਦੇ ਆ। ਆਈ ਹੈ ਕਹਿੰਦੇ ਅਸੀਂ ਕੋਈ ਚੀਕਾਂ ਮਾਰਾਂਗੇ? ਅਸੀਂ ਪਾਗਲਾਂ ਚੀਕਾਂ ਮਾਰਾਂਗੇ? ਜਾਂ ਸਾਡੇ ਕੋਲ ਕੋਈ ਨਸ਼ਾ ਹੋਵੇ ਤਾਂ ਤੁਸੀਂ ਫੜੋ, ਜਾਂ ਸਾਡੇ ਕੋਲ ਕੋਈ ਗਲਤ ਚੀਜ਼ ਹੋਵੇ ਤਾਂ ਤੁਸੀਂ ਫੜੋ। ਇਹ ਫਿਰ ਉਹਨਾਂ ਨੇ ਗੱਡੀ ਬੁਲਾਈ, ਸਾਨੂੰ ਥਾਣੇ ਲੈ ਗਏ ਸਾਦਕ, ਠੀਕ ਆ। ਉੱਥੇ ਮੋਟਰਸਾਈਕਲ ਸਾਡਾ ਉੱਥੇ ਹੀ ਖੜਾ ਰਹਿ ਗਿਆ।
ਮੋਟਰਸਾਈਕਲ ਲੈ ਗਏ ਅੱਡੋ ਅੱਡ। ਹਾਂ,
ਸਾਨੂੰ ਉੱਥੇ ਉਹਨਾਂ ਨੇ ਬਹੁਤ ਕੁੱਟਿਆ, ਬਹੁਤ ਹੀ ਤਸ਼ੱਦਦ ਕੀਤਾ। ਐਸਐਚ ਤੋਂ ਨਾ ਥਾਣੇ ਜਾ ਕੇ
ਥਾਣੇ ਜਾ ਕੇ ਐਸਐਚਓ ਅਮਰਿੰਦਰ ਸਿੰਘ ਆ ਗਿਆ ਸਾਡੇ ਕੋਲ, ਕਹਿੰਦਾ ਹਾਂ ਵੀ ਕੀ ਕਰਦੇ ਆ? ਇਹ ਕਹਿੰਦਾ ਜੀ ਇਹ ਹੁੱਲੜਬਾਜ਼ੀ ਕਰਦੇ ਆ। ਤੇ ਉਹਨੇ ਵੀ ਫੜਿਆ ਡੰਡਾ, ਸਾਨੂੰ ਕੁੱਟਣ ਲੱਗ ਪਿਆ ਆਪ। ਤੇ ਫੇਰ ਅਸੀਂ ਬਹਿ ਗਏ ਉੱਥੇ, ਹੁਣ ਰੋਣਾ ਹੀ ਸੀ, ਹੋਰ ਕੀ ਕਰਦੇ ਅਸੀਂ?
ਆਹ ਮੇਰੇ ਸਾਰੇ ਕੋਈ ਗੱਲਾਂ ਮਾਰ ਗਈਆਂ, ਸਾਰੇ ਰੋਣ ਲੱਗ ਗਏ ਉੱਥੇ।
ਅਸੀਂ ਆਖਿਆ ਸਾਡੇ ਗੱਲਾਂ ਸੁਜਾਈਆਂ ਪਈਆਂ, ਮਾਰ ਮਾਰ ਅੱਖਾਂ, ਸਿਰ ਦੁਖੀ ਜਾਂਦਾ, ਸਿਰ ਪਾੜਤਾ ਮੇਰਾ। ਤੇ ਮੈਂ ਮੈਂ ਕਿਹਾ ਪਿਓ ਨੂੰ ਫੋਨ ਲਾ ਦਈਏ।
ਇੰਨਾ ਕੁੱਟਿਆ ਤੇ ਉਹਨਾਂ ਨੇ ਸਾਨੂੰ, ਇੰਨਾ ਕੁੱਟਿਆ ਉੱਥੇ, ਬਹੁਤ ਕੁੱਟਿਆ ਸਾਨੂੰ ਉਹਨਾਂ ਨੇ।
ਮੈਂ ਕਿਹਾ ਡੈਡੀ ਨੂੰ ਫੋਨ ਸਾਡੇ ਲਾ ਲੈਣ ਦੇ। ਮੇਰੇ ਮਾਮੇ ਦਾ ਫੋਨ ਆਈ ਜਾਂਦਾ ਸੀਗਾ ਤੇ ਮੇਰੇ ਮਾਮਾ ਦੂਜੇ ਡੈਡੀ ਨੂੰ ਦੱਸਤਾ। ਉਹ ਕਹਿੰਦਾ ਵੀ ਤੁਹਾਡਾ ਡੈਡੀ ਆਉਂਦਾ। ਜੇ ਡੈਡੀ ਆਇਆ ਤੇ ਡੈਡੀ ਤੋਂ ਪਹਿਲਾਂ ਹੀ ਕਹਿੰਦੇ ਵੀ ਅਸੀਂ ਤਾਂ ਇਹਨਾਂ ਤੇ ਕਾਰਵਾਈ ਕਰਨੀ ਆ। ਤੇ ਡੈਡੀ ਭਗਤ ਬੰਦਾ, ਉਹਨੂੰ ਨਹੀਂ ਪਤਾ ਇਹ ਚੀਜ਼ਾਂ ਦਾ ਕੀ ਸਿਸਟਮ ਹੁੰਦਾ। ਉਹਦੇ ਨਾ ਕੋਈ ਵਿਚਾਰਾ ਕਿਸੇ ਨੂੰ ਲੈ ਕੇ ਆਇਆ, ਕੱਲਾ ਆ ਗਿਆ ਵਿਚਾਰਾ।
ਉਹ ਕਹਿੰਦਾ ਉਹ ਉਹੀ ਆ ਗਿਆ ਇਕੱਲਾ ਹੀ।
ਹਾਂ ਹਾਂ ਹਾਂ
ਕਹਿੰਦੇ ਇਹ ਤੇ ਪਰਚਾ ਕੱਟਤਾ, ਤੁਸੀਂ ਫਰੀਦਕੋਟ ਆਇਓ, ਜ਼ਮਾਨਤ ਹੀ ਨਹੀਂ ਪੈਣੀ। ਉਹ ਵਿਚਾਰਾ ਕਿਸੇ ਬੰਦਾ ਸਾਧਕੋ ਮੈਂ ਤਾਂ ਮੂੰਹ ਤਾਂ ਕਰਕੇ ਲੈ ਕੇ ਗਿਆ ਸਾਧਕ ਨੰਬਰ ਦਾ
ਹਾਂ ਹਾਂ ਸਾਰਾ ਨੰਬਰ ਦਾ ਲੈ ਗਿਆ। ਫਿਰ ਅਸੀਂ ਉੱਥੇ ਨਾ ਇਹ ਕਹਿੰਦਾ ਵੀਡੀਓ ਬਣਾ ਲਈਏ ਆਪਾਂ ਤੇ ਆਪਣੇ ਕੋਲ ਸਬੂਤ ਹੋ ਜਾਊਗਾ ਆਪਣੇ ਗੱਲ ਪਏ। ਅਸੀਂ ਵੀਡੀਓ ਬਣਾਉਣ ਲੱਗੇ ਤੇ ਵੀ ਕੈਮਰੇ 'ਚ ਵੇਖੀ ਜਾਂਦੇ ਸੀ ਉਹ ਬੈਠੇ ਕੀ ਹਰਕਤਾਂ ਕਰਦੇ ਆ ਇਹ, ਤੇ ਆ ਕੇ ਡੰਡਾ ਲੈ ਕੇ ਸਾਨੂੰ ਫੇਰ ਕੁੱਟਣ ਲੱਗ ਪਏ। ਅਸੀਂ ਪਸ਼ੂਆਂ ਵਾਂਗੂ ਸਾਨੂੰ ਤਾਂ ਕੁੱਟਿਆ ਜੀ।
ਨਾ ਸਾਡਾ ਮੋਬਾਈਲ ਚ, ਸਾਨੂੰ ਮੋਬਾਈਲ ਚ
ਅਸੀਂ ਹੁਣ ਦੱਸ ਕੀ ਕਰੀਏ? ਸਾਡੀ ਮਾਂ ਮਰੀ ਹੈ, ਸਾਡੇ ਤਾਂ ਇੰਨਾ ਤਸ਼ੱਦਦ ਕੀਤਾ ਪੁਲਿਸ ਵਾਲਿਆਂ ਨੇ। ਸਾਨੂੰ ਤਾਂ ਇਨਸਾਫ ਚਾਹੀਦਾ ਬਈ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਅੱਗੇ ਲੋਕਾਂ ਦਾ ਬਚਾਓ। ਸਾਨੂੰ ਇਹ ਚੀਜ਼ ਦਾ ਇਨਸਾਫ ਚਾਹੀਦਾ, ਨਹੀਂ ਤਾਂ ਅਸੀਂ ਇਹ ਧਰਨੇ ਤੇ ਬੈਠਾਂਗੇ, ਸਾਰਾ ਧਰਨਾ ਲਾਵਾਂਗੇ ਕਿਸਾਨ ਯੂਨੀਅਨ ਨਾਲ ਗੱਲ ਕਰਕੇ। ਤੇ ਅਸੀਂ ਵੱਡੇ ਪੱਧਰ ਤੇ ਸਾਡੇ ਤੋਂ ਕੁੱਟ ਨਹੀਂ ਖਾਧੀ ਜਾਂਦੀ ਗੀ। ਮੈਂ ਆਮਾ ਛਕਣਾ ਸੀ ਇਸ ਗੱਲ ਤੋਂ, ਇਸ ਗੱਲ ਤੋਂ ਕੁੱਟਣ ਲੱਗ ਪਏ ਉਹ।
ਇਹ ਅੰਮ੍ਰਿਤ ਛਕਣਾ ਸੀਗਾ। ਇੰਨੀਆਂ ਵੀਡੀਓ ਸਾਡੇ ਮੋਬਾਈਲ ਸਾਰੀਆਂ ਵੀਡੀਓ ਡਿਲੀਟ ਕਰਤੀਆਂ।
ਆ ਕਹਿੰਦਾ ਲੈ ਇਹ ਬਣੂਗਾ ਸਿੰਘ ਆਖੇ।
ਮੇਰੇ ਕੋਲ ਛੋਟੀ ਜੀ ਕਲਿੱਪ ਹੈਗੀ, ਉਹ ਵੀ ਮੈਂ ਐਡ ਕਰੂੰਗਾ।
ਹਾਂ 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 ਕਹਿੰਦੇ ਇਹ ਕਹਿੰਦੇ ਇਹ ਬਣੂਗਾ ਵੱਡਾ ਅੰਮ੍ਰਿਤਪਾਲ।
ਬਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੇ ਯਾਰ ਸਾਨੂੰ ਇਨਸਾਫ ਮਿਲੇ।
ਤੇ ਫਿਰ ਸਾਨੂੰ ਫਰੀਦਕੋਟ ਲੈ ਗਏ ਜੀ। ਫਰੀਦਕੋਟ ਜਾ ਕੇ ਤੇ ਉੱਥੇ ਕਹਿੰਦੇ ਆ ਵੀ ਪੰਦਰਾਂ ਦਿਨ ਜੇਲ੍ਹ ਘੱਲਣਾ ਪਊਗਾ। ਫਿਰ ਡੈਡੀ ਨੇ ਮਾਮੇ ਨੇ ਫੋਨ ਲਾਇਆ, ਹਾਂ ਤਿੰਨ ਹਜ਼ਾਰ ਰੁਪਈਆ ਲੈ ਦਿੱਤਾ ਡੈਡੀ ਨੇ ਉੱਥੇ ਦਿੱਤਾ ਪਹਿਲਾਂ ਐਸਡੀਐਮ ਦਫ਼ਤਰ।
ਸਾਡੇ ਕੋਲ ਪੈਸੇ ਸੀਗੇ, ਸਾਡੇ ਤੋਂ ਪੈਸੇ ਵੀ ਲੈ ਗਏ।
ਫਿਰ ਸਾਡੇ ਸਾਡੇ ਕੋਲ ਹਜ਼ਾਰ ਰੁਪਈਆ ਸੀਗਾ, ਸੌ ਤੇਲ ਪਵਾਇਆ ਸੀ, ਅੱਠ ਸੌ ਰੁਪਈਆ ਉਹ ਰੱਖ ਲਿਆ ਸਾਡਾ, ਗੋਲੀਆਂ ਦਾ ਪੱਤਾ ਰੱਖ ਲਿਆ ਉਹਨਾਂ ਨੇ। ਅਸੀਂ ਹੁਣ ਕਿੱਥੇ ਜਾਈਏ, ਗਰੀਬ ਬੰਦੇ ਆ। ਤੇ ਸਾਡੇ ਨਾਲ ਇੰਨਾ ਧੱਕਾ ਕੀਤਾ ਇਹ ਬੰਦਿਆਂ ਨੇ। ਅੱਗੇ ਪਹਿਲਾਂ ਹੀ ਪਰਚਾ ਪਾਇਆ ਸੀ ਮੇਰੇ ਤੇ ਇਹਨਾਂ ਨੇ, ਹੁਣ ਫੇਰ ਕਹਿੰਦੇ ਤੇਰੇ ਪਰਚਾ ਪਾਉਣਾ ਹੀ ਪਾਉਣਾ, ਜੋ ਮਰਜ਼ੀ ਕਰ ਲਾ, ਬਸ ਲੱਖ ਰੁਪਈਆ ਦੇ ਦੇ ਤੂੰ।
ਅਸੀਂ ਹੁਣ ਵਿਚਾਰੇ ਹੁਣ ਬੈਠੇ ਰਹੇ, ਹੁਣ ਕੀ ਦਾ ਕਰਦੇ।
ਉੱਥੇ ਬੈਠੇ ਘੰਟਾ ਰੋਈ ਗਏ ਜੀ, ਘੰਟਾ।
ਉਹ ਤਾਂ ਸਾਡੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਸਾਡੇ ਤੇ ਬਹੁਤ, ਅਸੀਂ ਆ ਗਏ ਆ। ਉਹ ਵਿਚਾਰਾ ਉਹਦਾ ਮੁੰਸ਼ੀ ਐਸਡੀਐਮ ਚੰਗਾ ਸੀਗਾ ਤੇ ਉਹ ਸਾਨੂੰ ਆਉਣ ਦੇਤਾ।
ਐਸਡੀਐਮ ਉਹ ਵਿਚਾਰਾ ਚੰਗਾ ਸੀਗਾ, ਉਹ ਕਹਿੰਦਾ ਚੱਲ ਯਾਰ ਜਵਾਕ ਆ, ਉਹਨੂੰ ਕਾਹਤੋਂ ਛੱਡਣਾ।
ਹਾਂ, ਤੇ ਜਦੋਂ ਅਸੀਂ ਸਾਦਕ ਆਏ, ਸਾਡੇ ਮੋਬਾਈਲ ਲੈ ਲਏ ਉੱਥੇ। ਫਿਰ ਅਸੀਂ ਉਹ- ਅਹ ਦੂਜਾ ਇਹਨਾਂ ਨਾਲ ਹੀ ਸਾਦਕ ਆਏ, ਪੁਲਿਸਾਂ ਨਾਲ ਹੀ। ਸਾਨੂੰ ਉਰੇ ਤਾਰ ਕੇ ਤੇ ਮੇਰੇ ਡੈਡੀ ਨੂੰ ਫੇਰ ਲੈ ਗਏ ਉੱਥੇ ਉੱਥੇ ਇਹ ਤਾਂ ਪੈਸੇ ਭਾ। ਡੈਡੀ ਕਹਿੰਦਾ ਵੀ ਮੇਰੇ ਕੋਲ ਹੈ ਨਹੀਂ ਰੁਪਈਆ ਵੀ। ਤੇ ਇਹ ਫਿਰ ਫਿਰ ਸਾਨੂੰ ਮੋਬਾਈਲ ਦਿੱਤੇ ਤੇ ਫਿਰ ਅਸੀਂ ਘਰੇ ਆਏ। ਉਹਦੇ ਸਾਦਕ ਸਾਡੇ ਹਰੇਕ ਬੰਦੇ ਨੇ ਸਾਡਾ ਸਾਥ ਦਿੱਤਾ। ਉਹ ਕਹਿੰਦੇ ਬਈ ਤੁਹਾਡੇ ਨਾਲ ਗਲਤ ਧੱਕਾ ਕੀਤਾ ਤੇ ਹਰੇਕ ਤੋਂ ਪੁੱਛ ਜਿਹਨੂੰ।
ਮੈਨੂੰ ਕਹਿੰਦਾ ਤੂੰ ਮੈਨੂੰ ਕਹਿੰਦਾ ਤੂੰ ਭੈਣ ਨੱਤੀਆਂ ਪਾਈ ਫਿਰਦੇ।
ਹਾਂ, ਨੱਤੀਆਂ ਪਾਈਆਂ, ਹਾਂ
ਮੈਂ ਕਿਹਾ ਮੇਰੀ ਮਾਂ ਨੇ ਪਾਈਆਂ ਨੱਤੀਆਂ ਤਾਂ ਮੇਰੇ ਬਹੁਤ ਸਾਰਾ ਸਾਰੇ ਇਹਨਾਂ ਨੇ ਪਾਈਆਂ।
ਹਾਂ। ਅਖੇ ਸਾਡੇ ਜੀਨ ਜੈਕਟਾਂ ਪਾਈਆਂ ਸੀ ਦੋਵਾਂ ਦੇ, ਅਖੇ ਇਹ ਬੰਨ ਕੇ ਸਿੰਘ ਵੱਡੇ।
ਕਹਿੰਦੇ ਤੁਸੀਂ ਇਹ ਤੇ ਆਂਦੇ ਇਹ ਬੰਨ ਕੇ ਸਿੰਘ ਸਾਡੇ ਲੀੜੇ ਨਵੇਂ ਪਾਏ ਸੀ, ਕਹਿੰਦੇ ਸਾਨੂੰ ਇਹਨਾਂ ਨੇ ਇੰਨਾ ਕੁੱਟਿਆ ਨਾ, ਬਹੁਤ ਜ਼ਿਆਦਾ ਕੁੱਟਿਆ
ਹਾਂ ਹਾਂ। ਵੇ ਸਾਡੀ ਬੇ ਸਾਡੀਆਂ ਟੀ-ਸ਼ਰਟਾਂ ਪਾੜਤੀਆਂ, ਸਾਡੀਆਂ ਜੈਕਟਾਂ ਪਾੜਤੀਆਂ ਇਹਨਾਂ ਨੇ ਬਹੁਤ ਸਾਡੇ ਨਾਲ। ਸਾਡੇ ਫੋਨ ਤੋੜਨ ਤੱਕਰ ਗਏ ਇਹ ਬੰਦੇ। ਇਹ ਦੋ ਸੀਗੇ, ਉਹ ਦੂਜਾ ਏ ਕੇ ਐਸ ਸੀਗਾ ਤੇ ਇੱਕ ਸੀਗਾ ਨਾਲ ਦਾ ਸਿਪਾਹੀ ਸੀਗਾ। ਸਾਨੂੰ ਨਾਂ ਨਹੀਂ ਪਤਾ ਉਹਨਾਂ ਦੇ, ਨਾਂ ਪੁੱਛ ਕੇ ਅਸੀਂ ਫੇਰ ਪਾ ਦਾਂਗੇ ਵੀਡੀਓ।
ਨਾ, ਕਿਉਂਕਿ ਉਹਨਾਂ ਦੇ ਕੋਟ ਪਾਏ ਸੀਗੇ, ਨਾਂ ਨਹੀਂ ਪਤਾ ਲੱਗੇ ਉਹਨਾਂ ਦੇ।
ਹਾਂ, ਕੱਲ ਨੂੰ ਅਸੀਂ ਸਿੰਘ ਸੱਜ ਕੇ ਮੈਂ ਕੱਲ ਨੂੰ ਵੀਡੀਓ ਪਾਉਂਗਾ ਜੀ।
ਕੱਲ ਨੂੰ ਇਹਨਾਂ ਨੇ ਅੰਮ੍ਰਿਤ ਛਕਣਾ, ਮਹਾਰਾਜ ਦੀ ਕਿਰਪਾ ਹੋਈ ਆ।
ਤੇ ਹਾਂ,
ਸਵੇਰੇ ਅੰਮ੍ਰਿਤਪਾਲ ਕੋਲੇ ਸਾਰੀ ਗੱਲ ਉੱਥੇ ਵੀ ਦੱਸਾਂਗੇ ਅਸੀਂ।
ਸਾਰੇ ਕੁਛ ਨਸ਼ੇ ਪੱਤੇ ਤਿਆਗੇ ਆ, ਹੁਣ ਸਰੀਰ ਸਾਫ਼ ਹੋ ਕੇ ਕੱਲ ਨੂੰ ਜਾਣਾ ਗੁਰੂ ਸਾਹਿਬ ਕੋਲੇ। ਮਹਾਰਾਜ ਕਿਰਪਾ ਕਰਨ ਬਈ ਵੱਧ ਤੋਂ।
ਠੀਕ ਹੈ ਜੀ।